ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਤੁਹਾਨੂੰ ਆਪਣੀ ਦਿਖਾਉਣੇ ਅੱਠ ਸੌ ਛੱਬੀ ਕਣਕ। ਇਹ ਬੀਜੀ ਹੋਈ ਆ ਆਪਣੇ ਦਸ ਨਵੰਬਰ ਦੀ, ਠੀਕ ਆ। ਤੇ ਇਹ ਆਪਾਂ ਬੀਜੀ ਸੀ ਜ਼ੀਰੋ ਡਰਿਲ ਨਾਲ ਖੜੇ ਕਰਚਿਆਂ ਵਿੱਚ, ਲਿੱਦ ਨੂੰ ਅੱਗ ਲਾ ਕੇ ਆਦੇ ਕਰਚੇ ਉਂਝ ਜੁਕਰੀ ਪਾਇਆ ਵਿੱਚ। ਤੇ ਬਾਈ ਇਹ ਜਦੋਂ ਬੀਜੀ ਸੀ, ਵੀ ਤੁਸੀਂ ਕਹੋਗੇ ਹੁਣ ਇਹ 'ਚ ਕੀ ਖਾਸ ਆ? ਬਈ ਖਾਸ ਇਹਦੇ ਵਿੱਚ ਆਹ ਗਾ ਵੀ ਜਦੋਂ ਇਹ ਬੀਜੀ ਸੀ ਆਪਾਂ, ਇਹ ਬੀਜ ਨਾ ਥੋੜ੍ਹਾ ਜਿਹਾ ਗਿੱਲਾ ਢੋਲਾ ਢਾਲਾਂ ਦੇ ਵਿੱਚ ਪਿਆ ਹੋਇਆ ਸੀ। ਆਪਾਂ ਲਿਆ ਕੇ ਬੀਜੀ ਸੀ ਕਿਸੇ ਰਿਸ਼ਤੇਦਾਰ ਤੋਂ। ਪਹਿਲਾਂ ਵੀ ਇਹਦੇ ਕਈ ਵੀਡੀਓ ਪਾਈਆਂ। ਤੇ ਆਪਾਂ ਪੰਤਾਲੀ ਕੁ ਕਿੱਲੋ ਬੀਜ ਬੀਜਿਆ ਸੀ ਇਹਦਾ, ਕਿੱਲੇ ਦਾ। ਤੇ ਪੰਤਾਲੀ ਕਿੱਲੋ ਬੀਜ ਬੀਜਣ ਤੋਂ ਬਾਅਦ ਬਾਈ ਹਰਾ ਸਾਡਾ ਪੱਚੀ ਕਿੱਲੋ ਹੀ ਹਰਾ ਹੋਇਆ। ਤੇ ਤੁਸੀਂ ਐਂ ਲਾ ਲਓ ਵੀ ਪੰਦਰਾਂ ਤੋਂ ਵੀਹ ਕਿੱਲੋ ਬੀਜ ਸਾਡਾ ਘੱਟ ਹਰਾ ਹੋਇਆ, ਅੱਧੀ ਹਰਾ ਹੋਇਆ ਯਾਰ। ਜਦੋਂ ਅਸੀਂ ਦੇਖਦੇ ਸੀ ਥੱਲੇ ਦਾਣੇ ਪੱਟ ਕੇ, ਦੋ ਦਾਣੇ ਗਲੇ, ਇੱਕ ਦਾਣਾ ਗਲਿਆ, ਇੱਕ ਹਰਾ ਹੋਇਆ, ਇੱਕ ਢੰਗੂਰ ਲਾਈ ਖੜਾ, ਇੱਕ ਗਲਿਆ ਐਂ ਨਿਕਲਦਾ ਸੀ। ਤੇ ਬਾਈ ਕੇਰਾਂ ਦਾ ਸਾਨੂੰ ਐਂ ਲੱਗਿਆ ਵੀ ਆਪਾਂ ਵਾਹ ਦਈਏ, ਤੇ ਫਿਰ ਅਸੀਂ ਵਾਹੀ ਨਹੀਂ, ਅਸੀਂ ਇਹਨੂੰ ਰੱਖ ਲਿਆ। ਹੌਲੀ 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 ਵਾਹਣ ਭਰੀ ਗਈ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਤੇ ਅੱਠ ਸੌ ਛੱਬੀ ਤੇ ਦੋ ਸੌ ਬਾਈ ਕਣਕ ਵੀ ਦੋ ਮਹੀਨੇ ਬਾਅਦ ਕੀ ਰਿਸਪਾਂਸ ਕਰਦੀ ਹੈ। ਜਦੋਂ ਹਰੀ ਹੋਣ ਵੇਲੇ ਵੀ ਵੀਡੀਓ ਪਾਈ ਸੀ ਆਪਣੀ, ਸੋਹਣੀ ਚੱਲੀ ਸੀ ਉਹ। ਤੇ ਇੱਕ ਭਰਾ ਨੇ ਕਮੈਂਟ ਕਰਿਆ, ਕਹਿੰਦਾ ਬਾਈ ਇਹਨੇ ਕਰਚੇ ਨਹੀਂ ਲੁਕੋਏ, ਇਹ ਕੀ ਹੋਊ? ਭਰਾ ਮੇਰਾ ਦੇਖ ਲਈ ਵੀਡੀਓ ਜ਼ਰੂਰ ਮੇਰੀ, ਕਰਚੇ ਵੀ ਲੁਕੋ ਗਈ ਤੇ ਕਣਕ ਹੋ ਵੀ ਹੈਗੀ। ਤੇ ਤੁਹਾਨੂੰ ਮੈਂ ਦਿਖਾਉਣ ਖਾਤਰ ਹੀ ਇਹ ਵੀਡੀਓ ਪਾਈ ਸੀ। ਤੇ ਆਹ ਦੇਖੋ ਹੁਣ ਇਹ ਫੋਟ ਦੇਖੋ ਕਿੰਨੀ ਕਰੀ, ਮਿੰਟ, ਇੱਕ ਬੂਝਾ ਆ ਸਾਰਾ। ਆਹ ਦੇਖੋ, ਇੱਕ, ਦੋ, ਚਾਰ ਤੇ ਦੋ, ਛੇ, ਛੇ ਤੇ ਤਿੰਨ ਨੌ, ਨੌ ਤੇ ਨੌ ਤੇ ਤਿੰਨ ਬਾਰਾਂ, ਬਾਰਾਂ ਤੇ ਪੰਦਰਾਂ, ਸੋਲਾਂ, ਸੋਲਾਂ ਡੱਕੇ ਇੱਕ ਬੂਝੇ ਤੋਂ ਪਾਟੇ ਹੋਏ ਆ ਬਈ। ਵੀ ਸ ਵੀ ਕਿਤੇ ਵੱਧ ਕਿਤੇ ਘੱਟ, ਮੈਂ ਐਂ ਤਾਂ ਨਹੀਂ ਕਹਿੰਦਾ ਵੀ ਸੋਲਾਂ ਸੋਲਾਂ ਇੱਕ ਬੂਝੇ ਤੋਂ ਪਾਟੇ ਹੋਏ ਹੈਗੇ। ਆਹ ਦੇਖ ਲਓ ਵੀ ਜਮਾ ਇੱਕ ਬੂਝਾ ਇਹ ਥੱਲਿਓਂ ਆ ਗਈ ਜੜ, ਵੀ ਕਿਤੇ ਵੱਧ ਕਿਤੇ ਘੱਟ ਬਈ। ਫਿਰ ਅਸੀਂ ਡਰਦੇ ਨੇ ਇਹਦੇ ਵਿੱਚ ਦੂਜੀ ਕਣਕ ਦਾ ਛਿੱਟਾ ਦੇਤਾ ਛੇ ਸੱਤ ਕਿੱਲੋ ਬੀਜ ਦਾ। ਕੁਛ ਤਾਂ ਬਈ ਉਹ ਜਾਨਵਰ ਜੋਗੇ। ਆਹ ਦੇਖ ਲਓ ਹੁਣ ਸਿੱਟਾ ਤੋਂ ਦਿੱਤਾ ਹੋਇਆ ਸੀ ਇੱਥੇ, ਸਾਡੇ ਪਾੜੇ ਤੋਂ ਬਾਹਰ ਕੋਈ ਵੀ ਨਹੀਂ ਹਰਾ ਹੋਇਆ, ਵੀ ਕਿਤੇ ਕਿਤੇ ਹਰੀ ਹੋਈ ਆ ਉਹ। ਆਹ ਖੜੀ ਆ ਜਿਵੇਂ ਹੁਣ ਆਹ ਆਹ ਹਰੀ ਹੋਈ ਹੋਈ ਆ ਉਹ ਕਣਕ। ਤੇ ਵੀ ਪਹਿਲਾਂ ਤਾਂ ਇਹ ਹਰੀ ਨਹੀਂ ਹੋਈ, ਕੁਛ ਜਾਨਵਰ ਚੱਕ ਕੇ ਲੈ ਗਏ ਵੀ ਉਹ ਕੁਛ ਨਹੀਂ, ਥੋੜ੍ਹਾ ਜਿਹਾ ਵੀ ਹਰਾ ਹੋਇਆ ਯਾਰ, ਕੁਛ ਹੋਇਆ ਨਹੀਂ ਹਨਾ, ਐਂ ਜੇ ਹੋ ਗਿਆ। ਤੇ ਯਾਰ ਉਦੋਂ ਬਾਅਦ 'ਚ ਇਹ ਕਣਕ ਹੁਣ ਤੁਸੀਂ ਲਾ ਲਓ ਬਗੋਲੇ ਜਿਹੇ ਦੇ ਲਵੇ ਲੱਗੀ ਖੜੀ ਆ। ਚਾਰ ਗੱਟੇ 'ਚ ਅਸੀਂ ਯੂਰੀਆ ਪਾਇਆ ਪੰਤਾਲੀ ਪੰਤਾਲੀ ਕਿੱਲੋ ਵਾਲੇ। ਗੱਪ ਮਾਰਨ ਨੂੰ ਤਾਂ ਕੋਈ ਮਰਜ਼ੀ ਕਿੰਨੇ ਮਰਜ਼ੀ ਮਾਰੀ ਜਾਵੇ, ਠੀਕ ਆ ਬਈ। ਤੇ ਕਿੱਲੋ ਮੈਗਜ਼ੀਨ ਤੇ ਅੱਧਾ ਲੀਟਰ ਨੈਨੋ, ਵੀ ਅੱਧਾ ਲੀਟਰ ਮੇਰਾ ਮਤਲਬ ਜਿਹੜਾ ਉਹ ਉਹਦੀ ਪੈਕਿੰਗ ਹੁੰਦੀ ਹੈ ਨੈਨੋ ਯੂਰੀਏ ਦੀ, ਅੱਧੇ ਲੀਟਰ ਦੀ ਹੁੰਦੀ ਹੈ, ਵੀ ਉਹਦੇ ਵਿੱਚ ਜਿਹੜੀ ਕਿੱਲੇ ਦੀ ਡੋਜ਼ ਉਹ ਅੱਧਾ ਲੀਟਰ ਆ, ਉਹ ਅੱਧੇ ਕਿੱਲੇ ਦੀ ਡੋਜ਼ ਮਤਲਬ ਕਿ ਉਹ ਪਾਈ ਅਸੀਂ, ਅੱਧਾ ਪਾਇਆ ਉਹ ਜਿਹੜੀ ਕਿੱਲੇ ਡੋਜ਼ ਵਾਲੀ ਹੁੰਦਾ ਅੱਧਾ ਦਾ ਤੇ ਆਹ ਦੇਖੋ, ਜਮਾ ਕਾਲੀ ਡੰਝ ਖੜੀ ਆ। ਪਹਿਲਾਂ ਤਾਂ ਸਾਨੂੰ ਐਂ ਲੱਗਿਆ ਵੀ ਊਈਂ ਬੇਕਾਰ ਜੀ ਕਣਕ ਆ ਯਾਰ, ਕਿਹੜਾ ਕਣਕ ਆ ਇਹ। ਮੈਂ ਵੀ ਇੱਕ ਦੋ ਵਾਰੀ ਵੀਡੀਓ 'ਚ ਕਿਹਾ ਹੋਊਗਾ ਵੀ ਵਧੀਆ ਨਹੀਂ ਹੈਗੀ। ਆਹ ਨਾਲ ਦੋ ਸੌ ਬਾਈ ਆ, ਇਹ ਥੋੜ੍ਹੀ ਪੀਲੀ ਆ। ਕੋਈ ਵੀ ਵੈਰਾਈਟੀ ਆ ਯਾਰ, ਆਪਾਂ ਇੱਕ ਵਾਰੀ 'ਚ ਉਹਨੂੰ ਫੇਲ ਨਹੀਂ ਕਰ ਸਕਦੇ, ਠੀਕ ਆ। ਇੱਕ ਵਾਰੀ 'ਚ ਉਹਨੂੰ ਆਪਾਂ ਪਾਸ ਨਹੀਂ ਕਰ ਸਕਦੇ। ਤੇ ਇੱਕ ਇੱਕ ਕਿੱਲੋ ਮੈਗਨੀਜ਼ ਪਾ ਕੇ ਉਹ ਛਿੜਕੀ ਸੀ ਤੇ ਚਾਰ ਗੱਟੇ ਯੂਰੀਆ ਪਾਇਆ ਗਾ ਤੇ ਪੂਰਾ ਸੋਹਣਾ ਹੀ ਯਾਰ। ਆਹ ਦੇਖ ਲਓ ਹੁਣ ਥੱਲੇ ਧਰਤੀ ਦੀਂਹਦੀ ਨਹੀਂ ਹਨਾ, ਕੁੱਲ ਮਿਲਾ ਕੇ ਦੇਖੋ ਕਿੰਨੀ ਸੋਹਣੀ ਗਰੋਥ ਆ ਗਈ। ਤੇ ਹੁਣ ਤੁਸੀਂ ਲਾ ਲਓ ਵੀ ਆਹ ਝੰਡਾ ਪੱਤਾ ਕੱਢ ਗਈ ਇਹ। ਜੇ ਰੱਬ ਸੁੱਖ ਰੱਖੇ, ਜੇ ਦਿਨ ਵਧੀਆ ਲੱਗ ਗਏ, ਆਪਾਂ ਇਹਦੇ ਤੇਰਾਂ ਜ਼ੀਰੋ ਪੰਤਾਲੀ ਵੀ ਛਿੜਕਾਂਗੇ, ਜੇ ਲੋਟ ਲੱਗਿਆ ਹੁਣ ਵੀਡੀਓ ਪਾਵਾਂਗੇ। ਪਰ ਆਹ ਦੇਖੋ ਕਿਤੇ ਕਿਤੇ ਜਿੱਥੇ ਪੂਰੀ ਜਿੱਥੇ ਇਹ ਓਰੇ ਚੋਰਾ ਪਾ ਕੇ ਲੰਘ ਗਈ ਵੀ ਇੱਕ ਕੰਮ ਤਾਂ ਇਹ ਵਧੀਆ ਹੋ ਗਿਆ, ਜੇ ਬੀਜ ਸਾਡਾ ਘੱਟ ਹਰਾ ਹੋਇਆ ਹਨਾ, ਅਸੀਂ ਸਾਰਾ ਬੀਜ ਹਰਾ ਪਾ ਕਰ ਲੈਂਦੇ ਤਾਂ ਕੰਮ ਖਰਾਬ ਸੀ। ਜਿੱਥੇ ਇਹ ਓਰੇ ਚੋਰਾ ਪਾ ਕੇ ਲੰਘ ਗਈ, ਉੱਥੇ ਦੇਖੋ ਆਹ ਓਰੇ ਚੋਰਾ ਗਿਆ ਹੋਇਆ, ਦੇਖੋ ਉੱਥੇ ਇਹਨੇ ਬੂਝਾ ਵੀ ਘੱਟ ਮਾਰਿਆ ਹੈਗਾ। ਤੇ ਉੱਥੇ ਇਹਨੇ ਵੀ ਲਾ ਲਓ ਹਿਸਾਬ ਵੀ ਆਪਾਂ ਆਹ ਦੇਖੋ ਜਿੱਥੇ ਆਹ ਬੂਝਾ ਹੈਗਾ ਤੇ ਆ ਆਹ ਨਾਲ ਉਹ ਲੰਘੀ ਹੋਈ ਹੈਗੀ, ਉਰੇ ਉਰੇ ਚੋਰਾ ਪਿਆ ਹੋਇਆ ਮਸ਼ੀਨ ਦਾ ਸਾਈਡ ਵਾਲਾ। ਤੇ ਆ ਆਹ ਹੁਣ ਦੇਖੋ ਆਹ ਕਿੰਨਾ ਬੂਝਾ ਮਾਰਿਆ ਹੋਇਆ, ਤੇ ਤੁਸੀਂ ਆਪ ਹੀ ਦੇਖ ਲਓ ਇਹ। ਤੇ ਪੂਰਾ ਯਾਰ ਘੈਂਟ ਵੀ ਆ। ਨਹੀਂ ਇਹ ਅੱਠ ਸੌ ਛੱਬੀ ਦਾ ਇੱਕ ਕਰੈਕਟਰ ਹੈਗਾ, ਆਮ ਹੀ ਆਪਣੇ ਜਿਹੜੇ ਭਰਾ ਲਾਉਂਦੇ ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ ਦਾ ਇੱਕ ਇਹ ਕਰੈਕਟਰ ਇਹ 'ਚ ਜ਼ਰੂਰ ਆ ਵੀ ਜਦੋਂ ਪਹਿਲਾ ਪਾਣੀ ਆਪਾਂ ਲਾਉਣੇ ਆ ਹਨਾ, ਹੋਰ ਹੀ ਸਿਰਖੰਡੀ ਜੀ ਹੋਣ ਲੱਗ ਜਾਂਦੀ ਇਹ, ਡਿੱਗਣ ਜੇ ਲੱਗ ਜਾਂਦੀ, ਜਿਵੇਂ ਆਪਣੀ ਜਮੀ ਡਿੱਗਦੀ ਹੁੰਦੀ ਹੈਗੀ। ਵੀ ਉਹ ਸਾਡੇ ਹੋਇਆ ਨਹੀਂ, ਕਿਉਂ ਨਹੀਂ ਹੋਇਆ? ਸਾਡੇ ਤਾਂ ਹਰੀ ਘੱਟ ਹੋਈ। ਵੀ ਜੇ ਤਾਂ ਇਹ ਸੰਘਣੀ ਹਰੀ ਹੁੰਦੀ ਫੇਰ ਤਾਂ ਇਹ 'ਚ ਉਹ ਚੀਜ਼ ਆਉਂਦੀ ਹਨਾ। ਇਹ ਤਾਂ ਹਰੀ ਵੀ ਮਸਾਂ ਹੌਲੀ ਹੌਲੀ ਹੋਈ। ਆਪਾਂ ਪਹਿਲੇ ਪਾਣੀ 'ਤੇ ਵੀ ਵੀਡੀਓ ਪਾਈ ਸੀ ਇਹਦੀ, ਤੇ ਇਹ ਆਪਾਂ ਵੀਡੀਓ YouTube 'ਤੇ ਪਾਈ ਸੀ, Facebook 'ਤੇ ਪਾਈ ਸੀ, ਲਾਈਵ ਵੀ ਕਰਿਆ ਸੀ Facebook 'ਤੇ, ਆਪਾਂ ਲਾਈਵ ਕਰਕੇ ਵੀ ਦਿਖਾਈ ਸੀ ਵੀ ਕੀ ਕੰਡੀਸ਼ਨ ਆ। ਜਿੱਦੇ ਬਾਈ ਪਹਿਲਾ ਪਾਣੀ ਲਾਇਆ ਨਾ, ਇਕੱਲੇ ਕਰਚੀ ਦਿੰਦੇ ਸੀ, ਐਂ ਲੱਗਦਾ ਸੀ ਖਾਲੀ ਵਾਹਣ ਰਮਾਈ ਜਾਂਦੇ ਹੈਗੇ। ਦੋ ਵਾਰ ਤਾਂ ਸਾਡੇ ਮਨ 'ਚ ਆਈ ਬਈ ਇਹਨੂੰ ਵਾਹ ਦਿੰਦੇ ਆ, ਵੀ ਇਹ ਤਾਂ ਹਰੀ ਹੋਈ ਨਹੀਂ, ਵੀ ਦੁਬਾਰੇ ਬੀਜ ਦਿੰਦੇ ਹੈਗੇ। ਵੀ ਹੌਲੀ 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 ਅਸੀਂ ਰੱਖ ਲਈ, ਰਿਸਕ ਲੈ ਲਿਆ ਬਾਈ, ਅਸੀਂ ਰਿਸਕ ਲੈ ਲਿਆ ਇਹਦਾ, ਰੱਖ ਲਈ ਅਸੀਂ ਇਹ, ਵਾਹੀ ਨਹੀਂ ਕਣਕ। ਤੇ ਰਿਸਕ ਦਾ ਵੀ ਅਸੀਂ ਸੱਟਾ ਲੈ ਲਿਆ, ਸੱਟਾ ਲਾ ਲਿਆ, ਸੱਟਾ ਲਾਇਆ ਸਾਡਾ ਰਾਸ ਆ ਗਿਆ ਹਨਾ। ਤੇ ਇਹ ਹੌਲੀ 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 ਅੱਜ ਕੁਛ ਸਵੇਰ ਕੁਛ ਤੇ ਰਲ ਗਈ ਯਾਰ ਸਾਰੀ ਕਣਕ, ਇਹ ਬੂਝਾ ਮਾਰ ਗਈ ਸੋਹਣਾ। ਵੀ ਇਹ ਵੈਰਾਈਟੀ ਦਾ ਮੈਨੂੰ ਗੁਣ ਵੀ ਲੱਗਿਆ ਵੀ ਜੇ ਬੀ ਘੱਟ ਪਿਆ ਕਿਸੇ ਟਾਈਮ ਹਨਾ, ਤੇ ਉਹ ਬੂਝਾ ਮਾਰ ਕੇ ਵਧੀਆ ਆਪਣਾ ਯਾਰ ਟਾਈਮ ਪਾਸ ਕਰ ਗਈ ਇਹ ਸੋਹਣਾ। ਵੀ ਇਹਦੇ ਆਪਾਂ ਵੀਡੀਓ ਹੋਰ ਵੀ ਪਾਵਾਂਗੇ, ਝਾੜ ਵੀ ਤਾਂ ਜ਼ਰੂਰ ਦੱਸਾਂਗੇ ਵੀ ਕਿਵੇਂ ਰਿਹਾ। ਤੇ ਅਸੀਂ ਡਰਦੇ ਨੇ ਇਹਦੇ ਵਿੱਚ ਬਈ, ਮੈਂ ਤੁਹਾਨੂੰ ਐਵੇਂ ਕਹਿ ਦਿਆਂ ਵੀ ਅਸੀਂ ਜਮੀ ਕੁਛ ਨਹੀਂ ਕਰਿਆ, ਵੀ ਜਮੀ ਡੱਕੀ ਨਹੀਂ ਕਰਿਆ, ਵੀ ਅਸੀਂ ਤਾਂ ਐਂ ਛੱਡਤੀ ਵੀ ਰੱਬ ਰੱਬ ਦੇ ਸਹਾਰੇ ਕਰਤੀ ਵੀ ਯਾਰ ਦੇਖੀ ਜਾਊ ਜਿਹੜਾ ਕੁਛ ਹੋਊ ਠੀਕ ਆ ਨਾ। ਐਂ ਵੀ ਨਹੀਂ ਖਰ ਅਸੀਂ ਕਰਿਆ ਬਈ, ਅਸੀਂ ਇਹਦੇ ਵਿੱਚ ਬੀ ਦਾ ਸਿੱਟਾ ਦੋ ਸੌ ਬਾਈ ਕਣਕ ਦਾ ਦੇਤਾ ਸੀਗਾ ਤੇ ਜਿਹੜਾ ਕਿ ਹਰਾ ਘੱਟ ਹੋਇਆ ਹਨਾ, ਵੀ ਕਿਤੇ ਹਰਾ ਹੋਇਆ ਕਿਤੇ ਹੋਇਆ ਨਹੀਂ ਗਾ, ਕਿਤੇ ਜਾਨਵਰ ਚੁੱਕ ਕੇ ਲੈ ਗਏ। ਪੰਜ ਛੇ ਕਿੱਲੋ ਛੇ ਸੱਤ ਕਿੱਲੋ ਕਿੱਲੇ ਦੀ ਸਿੱਟੀ ਸੀ ਦੋ ਸੌ ਬਾਈ, ਦੋ ਢਾਈ ਕਿੱਲੋ ਜਾਨਵਰਾਂ ਨੇ ਚੁਗ ਲਈ, ਦੋ ਦੋ ਕੁਛ ਕੁ ਹਰੀ ਨਹੀਂ ਹੋਈ, ਕਿੱਲੋ ਕੁ ਦੋ ਕੁ ਕਿੱਲੋ ਹਰੀ ਹੋ ਗਈ ਹੋਣੀ ਆ, ਵੱਧ ਤੋਂ ਵੱਧ ਤਿੰਨ ਕਿੱਲੋ ਹਰੀ ਹੋ ਗਈ ਹੋਣੀ ਆ ਯਾਰ। ਵੀ ਮੈਨੂੰ ਤਾਂ ਹੀ ਲੱਗਦਾ ਵੀ ਜਿਵੇਂ ਹੁਣ ਤੁਸੀਂ ਦੇਖ ਲਓ ਇੱਥੇ ਕਿਤੇ ਕਣਕ ਦਾ ਸਿੱਟਾ ਸਾਰੇ ਆਇਆ ਹੋਇਆ ਸੀ ਇਹਦੇ ਉੱਤੇ, ਜਮਾਂ ਵੱਢ ਲਾ ਦਿੱਤਾ ਸੀ। ਲੈ ਤੁਸੀਂ ਦੇਖ ਲਓ ਵੀ ਕਿੱਥੇ ਕਣਕ ਹਰੀ ਹੋਈ ਹੈਗੀ, ਕਿਤੇ ਕਣਕ ਹਰੀ ਨਹੀਂ ਹੋਈ। ਤੇ ਬਈ ਆਹ ਆਪਣੀ ਅੱਠ ਸੌ ਛੱਬੀ ਕਣਕ ਸੀ, ਇੰਨੀ ਕੁ ਇਹਦੇ ਬਾਰੇ ਜਾਣਕਾਰੀ ਦੇਣੀ ਸੀ। ਵੈਰਾਈਟੀ ਘੈਂਟ ਆ ਤੇ ਇਹਦਾ ਝਾੜ ਤੱਕ ਦੱਸਾਂਗੇ ਤੁਹਾਨੂੰ ਵੀ ਕੀ ਨਿਬੜਦਾ ਹਨਾ ਐਂਡ ਤੱਕ। ਇੱਕ ਪਾਣੀ ਲੱਗਿਆ ਇਹਨੂੰ, ਚਾਰ ਗੱਟੇ ਯੂਰੀਆ ਪਿਆ ਹੈਗਾ। ਸਾਰੇ ਡਿਟੇਲ ਯਾਰ ਤੁਹਾਨੂੰ ਮੈਂ ਲਗਭਗ ਵੀਡੀਓ 'ਚ ਪਹਿਲਾਂ ਦੱਸ ਹੀ ਦਿੱਤੀ ਹਨਾ। ਤੇ ਇਹ ਸਾਰਾ ਆਪਣਾ ਦੋ ਕਿੱਲਿਆਂ ਦਾ ਪਲਾਂਟ ਬੀਜਿਆ ਸੀ ਆਪਾਂ ਇਹਦੇ ਨਾਲ, ਖੜੇ ਕਰਚੇ ਜੀ ਜ਼ੀਰੋ ਡੱਲਾ ਲੰਘਾਈ ਸੀ, ਸੱਬੀ ਦੇ ਕਰਚੇ ਆ ਇਹਦੇ, ਉਹ ਮਜੁਕਰੀ ਪਏ ਹੈਗੇ ਥੱਲੇ। ਤੇ ਹੁਣ ਕਰਚੇ ਕੁਰਚੇ ਵਿੱਚ ਲੁਕੋ ਗਈ ਜਮਾ A to Z। ਆ ਜਿਵੇਂ ਹੁਣ ਇੱਥੇ ਆ ਡਿੱਗੀ ਹੋਈ, ਇੱਥੋਂ ਦੀ ਤਾਂ ਅਸੀਂ ਪਾਈਪ ਖਿੱਚ ਕੇ ਸਪਰੇਅ ਕਰੀ ਸੀਗੀ। ਤੇ ਊਂ ਯਾਰ ਪੂਰੀ ਫੁੱਲ ਘੈਂਟ ਵੀ ਰਿਸਪੌਂਸ ਕਰਿਆ ਹਜੇ ਤੱਕ ਵੀ ਆਹ ਦੋ ਅੱਠ ਦੋ ਸੌ ਬਾਈ ਹਜੇ ਮਾੜੀ ਮਾੜੀ ਪੀਲਕ ਜੀ ਮਾਰਦੀ, ਜਮਾ ਕਾਲੀ ਡੰਝ ਖੜੀ ਆ। ਤੇ ਉਹ ਸਾਡੇ ਨਾਲ ਗੁਆਂਢੀਆਂ ਦੀ ਦੋ ਸੌ ਬਾਈ ਆ, ਨਾਲੇ ਉਹਨਾਂ ਦਾ ਬੀ ਵੱਧ ਸੀ। ਤੇ ਉਹ ਆਪਣੀ ਜਿੱਥੇ ਟਾਹਲੀ ਦਿੰਦੀ ਆ, ਟਾਹਲੀ ਦੇ ਨਾਲ ਖੇਤ ਆ ਉਹਨਾਂ ਦਾ, ਟਾਹਲੀ ਥੋੜ੍ਹਾ ਗਾਹਾਂ ਜਿੱਥੇ ਆੜ ਜੀ ਦਿੰਦੀ ਹੈਗੀ, ਤੇ ਉੱਥੇ ਨਾਲੇ ਉਹਨਾਂ ਦਾ ਬੀ ਵੱਧ ਸੀਗਾ ਤੇ ਕੇਰਾਂ ਤਾਂ ਹਰੀ ਹੋਣ 'ਚ ਉਹਨਾਂ ਵਾਲੀ ਵੱਧ ਸੋਹਣੀ ਲੱਗਦੀ, ਸਾਡੇ ਤਾਂ ਕਰਚੀ ਦਿਸੀ ਜਾਂਦੇ ਸੀਗੇ। ਤੇ ਯਾਰ ਪੂਰਾ ਵਧੀਆ ਰਿਸਪੌਂਸ ਦੇਤਾ ਇਹਨੇ, ਸੋਹਣੀ ਕਣਕ ਆ ਗਈ, ਡਿੱਗਣ ਦੀ ਦਿੱਕਤ ਵੀ ਨਹੀਂ ਆਈ ਬੀ ਘੱਟ ਹੋਣ ਦੇ ਕਰਕੇ। ਵਧੀਆ ਯਾਰ ਫਾਇਦਾ ਹੀ ਹੋਇਆ ਕੁੱਲ ਮਿਲਾ ਕੇ, ਰੱਬ ਜੋ ਵੀ ਕਰਦਾ ਫਾਇਦੇ ਖਾਤਰ ਹੀ ਕਰਦਾ ਹੁੰਦਾ। ਹੁਣ ਇਹ ਜਮਾਂ ਭਗੋਲੇ ਦੇ ਲਵੇ ਲੱਗੀ ਪਈ ਆ ਤੇ ਤੁਹਾਨੂੰ ਦਿਖਾਵਾਂਗੇ ਇਹਦੀ ਕੀ ਕੰਡੀਸ਼ਨ ਆ, ਕਿੰਨਾ ਕੱਦ ਆ, ਸਾਰਾ ਕੁਝ A to Z detail ਦੇਵਾਂਗੇ। ਬਾਡੀ ਤੱਕ ਆਪਣਾ ਚੈਨਲ ਫੋਲੋ ਕਰ ਲਓ ਜੀ। ਧੰਨਵਾਦ।